ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਸਾਡੀ ਸਟੋਰੀ ਹੈਗੀ ਜੀ, ਉਹ ਹੈਗੀ ਜੀ ਦੇ ਦੇਵਤੇ ਗੂੰਗੇ ਹੋ ਗਏ। ਇਹ ਹੈਗੀ ਜੀ ਸਟੋਰੀ ਕ੍ਰਿਸ਼ਨ ਚੰਦਰ ਦੀ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਅਸੀਂ ਆਪਣੀ ਕਹਾਣੀ ਸਟਾਰਟ ਕਰਦੇ ਹਾਂ। ਇਹ ਉਸ ਜ਼ਮਾਨੇ ਦੀ ਗੱਲ ਹੈ ਜਦੋਂ ਦੇਵਤੇ ਮਨੁੱਖਾਂ ਵਿਚਕਾਰ ਇਸੇ ਧਰਤੀ ਉੱਤੇ ਰਹਿੰਦੇ ਸਨ, ਖਾਂਦੇ ਪੀਂਦੇ ਤੇ ਗੱਲਾਂ ਕਰਦੇ ਸਨ। ਉਹ ਭੀੜ ਸੰਘੀੜ ਵਿੱਚ ਲੋਕਾਂ ਨੂੰ ਸਹੀ ਮਸ਼ਵਰੇ ਤੇ ਨੇਕ ਸਲਾਹਾਂ ਦਿੰਦੇ ਰਹਿੰਦੇ ਸਨ। ਲੋਕ ਵੀ ਉਹਨਾਂ ਦਾ ਚੰਗਾ ਆਦਰ ਮਾਣ ਕਰਦੇ ਸਨ। ਉਹ ਆਪਣੀ ਸਿਆਣਪ, ਹੌਸਲੇ ਤੇ ਦਲੇਰੀ ਸਦਕਾ ਪੂਜੇ ਜਾਂਦੇ ਸਨ। ਉਹਨਾਂ ਦਿਨਾਂ ਵਿੱਚ ਲੋਕਾਂ ਤੇ ਦੇਵਤਿਆਂ ਵਿਚਕਾਰ ਸਿੱਧਾ ਮੇਲ-ਜੋਲ ਹੋ ਸਕਦਾ ਸੀ, ਸੋ ਲੋਕ ਆਪਣੇ ਸਾਰੇ ਦੁੱਖੜੇ ਉਹਨਾਂ ਅੱਗੇ ਫਰੋਲ ਸਕਦੇ ਸਨ। ਉਸੇ ਜ਼ਮਾਨੇ ਵਿੱਚ ਚੱਕ ਡੋਡਾ ਕਲਾਂ ਨੰਬਰ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਪਿੱਪਲ ਦੇ ਰੁੱਖ ਹੇਠਾਂ ਇੱਕ ਦੇਵਤਾ ਰਹਿੰਦਾ ਸੀ, ਗੁਜਗੁਜ ਦੇਵਤਾ। ਉਸ ਦੇ ਪਿੰਡ ਉੱਤੇ ਸੰਧੂਰ ਭਭੂਤੀ ਵਾਂਗ ਮਲਿਆ ਹੁੰਦਾ ਸੀ, ਸੋ ਹਰੇ ਪਿੱਪਲ ਹੇਠਾਂ ਉਸ ਦਾ ਲਾਲ ਪਿੰਡਾ ਦੂਰੋਂ ਹੀ ਲੋਕਾਂ ਨੂੰ ਦਿਸ ਪੈਂਦਾ ਸੀ। ਦੁਖੀ ਲੋਕ ਉਸ ਕੋਲ ਆਉਂਦੇ, ਮੱਥਾ ਟੇਕਦੇ, ਫੁੱਲ ਪਤਾਸੇ ਚੜ੍ਹਾਉਂਦੇ ਤੇ ਦੇਵਤਾ ਰੂਹਾਂ ਦਾ ਪੂਰਾ ਪੂਰਾ ਲਾਭ ਉਠਾਉਂਦੇ। ਜ਼ਿਆਦਾ ਲੋਕ ਕਰਕੇ ਲੋਕ ਉਸ ਕੋਲੋਂ ਹੀ ਆਉਂਦੇ ਸਨ। ਉਹਨਾਂ ਦਿਨਾਂ ਵਿੱਚ ਹੀ ਚੱਕ ਡੋਡਾ ਕਲਾਂ ਨੰਬਰ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਗਰੀਬ ਕਿਸਾਨ ਵੀ ਰਹਿੰਦਾ ਸੀ। ਉਹ ਲੋੜਾਂ ਥੁੜਾਂ ਦਾ ਮਾਰਿਆ ਸੀ। ਗਰੀਬੜਾ ਜਿਹਾ ਬੰਦਾ ਹਮੇਸ਼ਾ ਨੀਵੀਂ ਪਾ ਕੇ ਤੁਰਦਾ, ਬੜੀ ਹਲੀਮੀ ਨਾਲ ਗੱਲਾਂ ਕਰਦਾ ਤੇ ਆਪਣੇ ਤੋਂ ਵੱਡਿਆਂ ਦਾ ਆਦਰ ਸਤਿਕਾਰ ਕਰਦਾ। ਕਦੀ-ਕਦੀ ਕਿਸੇ ਨੇ ਉਸ ਦੇ ਮੂੰਹੋਂ ਮੰਦੇ ਬੋਲ ਨਹੀਂ ਸੁਣੇ। ਉਸ ਮਿੱਠ ਬੋਲੜੇ ਬੰਦੇ ਕੋਲ ਸਭ ਤੋਂ ਘੱਟ ਜ਼ਮੀਨ ਸੀ, ਇੱਕ ਬਲਦਾਂ ਦੀ ਜੋੜੀ ਸੀ ਤੇ ਇੱਕ ਮਕਾਨ ਜਿਹੜਾ ਪਿੰਡ ਵਿੱਚ ਸਭ ਤੋਂ ਛੋਟਾ ਸੀ। ਫਿਰ ਵੀ ਉਹ ਰੱਬ ਦੀ ਰਜ਼ਾ ਵਿੱਚ ਖੁਸ਼ ਰਹਿੰਦਾ ਸੀ। ਉਹ ਬੜਾ ਮਿਹਨਤੀ ਤੇ ਨੇਕ ਦਿਲ ਕਿਸਾਨ ਸੀ ਅਤੇ ਆਪਣੀ ਭੋਏ ਨਿੱਕੇ ਜਿਹੇ ਘਰ, ਆਪਣੀ ਪਿਆਰੀ ਘਰਵਾਲੀ ਤੇ ਦੋ ਬੱਚਿਆਂ ਵਿੱਚ ਮਸਤ ਰਹਿੰਦਾ ਸੀ। ਗੁਜਗੁਜ ਦੇਵਤਾ ਵੀ ਉਸ ਉੱਤੇ ਬੜੇ ਪ੍ਰਸੰਨ ਸਨ ਤੇ ਹੋਰਾਂ ਨੂੰ ਉਪਦੇਸ਼ ਕਰਦੇ ਹੋਏ ਉਸ ਦੀ ਉਦਾਹਰਨ ਦਿੰਦੇ ਸਨ। ਪਰ ਇੱਕ ਦਿਨ ਕੀ ਹੋਇਆ ਕਿ ਉਹੀ ਗਰੀਬ ਕਿਸਾਨ ਤਿੱਖਰ ਦੁਪਹਿਰ ਵਿੱਚ ਬੜਾ ਹੀ ਘਬਰਾਇਆ ਹੋਇਆ ਦੇਵਤੇ ਦੀ ਹਜ਼ੂਰੀ ਵਿੱਚ ਆ ਕੇ ਹੱਥ ਬੰਨ੍ਹ ਕੇ ਬੋਲਿਆ, ਮਹਾਰਾਜ ਜੀ, ਮੇਰੇ ਨਾਲ ਤਾਂ ਜੱਗੋ ਬਾਹਰੀ ਹੋ ਗਈ ਏ। ਵੱਲੋਂ ਆਣ ਕੇ ਮੇਰੇ ਖੇਤ ਵਿੱਚ ਟਿਕੀ ਏ, ਕਿਸੇ ਹੋਰ ਵੱਲ ਗਈ ਨਹੀਂ, ਬਸ ਮੇਰੇ ਈ ਆ ਕੇ ਬੈਠੀ ਗਈ ਏ ਤੇ ਸਾਰੀ ਫਸਲ ਚਟਮ ਕਰਕੇ ਉੱਡਦੀ ਬਣੀ ਏ। ਮਹਾਰਾਜ, ਮੈਂ ਤਬਾਹ ਹੋ ਗਿਆ, ਬਰਬਾਦ ਹੋ ਗਿਆ ਹਾਂ। ਹੁਣ ਅਗਲੇ ਛੇ ਮਹੀਨੇ ਸਾਰਾ ਟੱਬਰ ਕੀ ਖਾਵੇਗਾ? ਬੜੀ ਦੇਰ ਮਗਰੋਂ ਗੁਜਗੁਜਾ ਦੇਵਤਾ ਦੀ ਸਮਾਧੀ ਭੰਗ ਹੋਈ। ਅੱਖਾਂ ਖੁੱਲ੍ਹੀਆਂ ਤੇ ਫਰਿਆਦੀਆਂ ਵੱਲ ਵੇਂਹਦਿਆਂ ਉਹ ਬੋਲੇ, ਜਦੋਂ ਆਹਨ ਫਸਲ ਖਾ ਕੇ ਉੱਡੀ ਜਾ ਰਹੀ ਸੀ, ਤੈਨੂੰ ਆਕਾਸ਼ ਵਿੱਚ ਤੈਰਦੇ ਬੱਦਲਾਂ ਦੀ ਝਲਕ ਨਹੀਂ ਦਿਸੀ, ਜਿਨ੍ਹਾਂ ਦੀ ਹਿੱਕ ਵਿੱਚ ਨੀਵੀਂ ਫਸਲ ਲਈ ਸ਼ੁਭ ਕਾਮਨਾਵਾਂ ਦੇ ਸੁਨੇਹੇ ਹੁੰਦੇ ਨੇ?
ਕਿਸਾਨ ਨੂੰ ਕੋਈ ਗੱਲ ਨਾ ਓਰੀ। ਉਹ ਦੇਵਤਾ ਦੇ ਪੈਰੀਂ ਹੱਥ ਲਾ ਕੇ ਚੁੱਪ-ਚਾਪ ਆਪਣੇ ਘਰ ਵੱਲ ਤੁਰ ਪਿਆ। ਇੱਕ ਸਾਲ ਪਿੱਛੋਂ ਫਿਰ ਉਹੀ ਕਿਸਾਨ ਆਪਣੇ ਵਾਲ ਪੁੱਟਦਾ ਹੋਇਆ ਆਇਆ ਤੇ ਦੇਵਤੇ ਦੇ ਸਾਹਮਣੇ ਹੱਥ ਬੰਨ੍ਹ ਕੇ ਖੜ੍ਹਾ ਹੋ ਗਿਆ ਤੇ ਘੱਗੀ ਆਵਾਜ਼ ਵਿੱਚ ਬੋਲਿਆ, "ਗੁਜ-ਗੁਜ ਦੇਵਤਾ ਜੀ, ਨਦੀ ਵਿੱਚ ਹੜ੍ਹ ਆ ਗਿਆ ਏ। ਕਿਸੇ ਦਾ ਛਪਰਾ ਟੁੱਟਾ, ਕਿਸੇ ਦਾ ਬਲਦ ਰੁੜ੍ਹੇ, ਪਰ ਮੇਰੀ ਤਾਂ ਤਿੰਨਾਂ ਕਿਆਰੀਆਂ ਦੀ ਫ਼ਸਲ ਹੀ ਰੁੜ੍ਹ ਗਈ। ਮਹਾਰਾਜ, ਮੇਰੀ ਸਾਰੀ ਪੂੰਜੀ ਧਾਈਂ ਦੇ ਇਹ ਤਿੰਨ ਕਿਆਰੇ ਹੀ ਸਨ। ਹੁਣ ਮੇਰੇ ਬੱਚੇ ਚੌਲਾਂ ਦੇ ਇੱਕ-ਇੱਕ ਦਾਣੇ ਨੂੰ ਤਰਸਣਗੇ।" ਦੇਵਤਾ ਬੋਲੇ, "ਜਿਹੜੇ ਲੋਕ ਧਾਈਂ ਨਹੀਂ ਉਗਾ ਸਕਦੇ, ਉਹ ਮੱਕੀ, ਜਵਾਰ ਤੇ ਕਣਕ ਉਗਾ ਲੈਂਦੇ ਨੇ ਤੇ ਦੋਏ ਵੇਲੇ ਪੇਟ ਭਰ ਕੇ ਪਰਮਾਤਮਾ ਦਾ ਸ਼ੁਕਰ ਕਰਦੇ ਨੇ।" ਦੇਵਤੇ ਦੀ ਗੱਲ ਸੁਣ ਕੇ ਕਿਸਾਨ ਚੁੱਪ-ਚਾਪ ਨੀਵੀਂ ਪਾ ਕੇ ਉੱਥੋਂ ਤੁਰ ਪਿਆ। ਦੋ ਸਾਲ ਪਿੱਛੋਂ ਉਸੇ ਕਿਸਾਨ ਦੇ ਦੋ ਬੱਚੇ ਚੇਚਕ ਨਾਲ ਮਰ ਗਏ। ਇੱਕ ਮੁੰਡਾ ਸੀ ਤੇ ਇੱਕ ਕੁੜੀ। ਉਹ ਦੋਹਾਂ ਦੀਆਂ ਲਾਸ਼ਾਂ ਹਿੱਕ ਨੂੰ ਲਾ ਕੇ ਤੇ ਰੋਈ ਜਾਂਦਾ ਤੇ ਕੁਰਲਾਉਂਦਾ ਹੋਇਆ ਦੇਵਤੇ ਕੋਲ ਆਇਆ ਤੇ ਉਸ ਦੇ ਚਰਨਾਂ ਵਿੱਚ ਢਹਿ ਪਿਆ। "ਮੇਰੇ ਦੋਵੇਂ ਬੱਚੇ ਮਰ ਗਏ। ਮੈਂ ਔਤ ਹੋ ਗਿਆ ਦੇਵਤਾ ਜੀ, ਰੱਬ ਦਾ ਵਾਸਤਾ ਈ ਆ, ਇਹਨਾਂ ਨੂੰ ਜੀਵਨ ਦਾਨ ਦੇ ਦਿਓ।" ਗੁਜ-ਗੁਜ ਦੇਵਤਾ ਬੋਲੇ, "ਜਿਹੜੇ ਮਰ ਜਾਂਦੇ ਨੇ, ਉਹ ਮੁੜ ਜਿਉਂਦੇ ਨਹੀਂ ਹੁੰਦੇ। ਮੌਤ ਅਟੱਲ ਹੈ। ਇਸ ਲਈ ਆਖ਼ਿਰ ਮੌਤ ਦੇ ਦੁੱਖ ਨੂੰ ਸਾਰੇ ਭੁੱਲ ਜਾਂਦੇ ਨੇ।" "ਹਾਏ, ਮੇਰੀ ਕੁੱਲ ਦਾ ਨਾਸ਼ ਹੋ ਗਿਆ ਗੁਜ-ਗੁਜ ਦੇਵਤਾ ਜੀ।" ਕਿਸਾਨ ਦੀਆਂ ਭੁੱਬਾਂ ਨਿਕਲ ਗਈਆਂ। "ਮੇਰੇ ਬੱਚੇ ਮਰ ਗਏ ਓਏ, ਮੇਰੇ ਬੱਚੇ ਮਰ ਗਏ।" ਗੁਜ-ਗੁਜ ਦੇਵਤਾ ਨੇ ਗੁਸੈਲੀਆਂ ਨਿਗਾਹਾਂ ਨਾਲ ਉਸ ਵੱਲ ਵੇਂਹਦਿਆਂ ਕਿਹਾ, "ਬਰਸਾਤੀ ਮੌਸਮ ਵਿੱਚ ਤਾਂ ਬੰਜਰ ਧਰਤੀ 'ਤੇ ਵੀ ਫੁੱਲ ਖਿੜ ਪੈਂਦੇ ਨੇ। ਤੇਰੀ ਪਤਨੀ ਜਵਾਨ ਏ, ਸੁੰਦਰ ਏ ਤੇ ਅਜੇ ਕੁੱਖ ਵਾਲੀ ਏ।" ਇਹ ਗੱਲ ਦੇਵਤੇ ਨੇ ਕਿਸਾਨ ਨੂੰ ਬੋਲੀ। ਦੇਵਤੇ ਦੇ ਇਸ ਉੱਤਰ ਨੇ ਕਿਸਾਨ ਨੂੰ ਇੱਕ ਵਾਰ ਫਿਰ ਚੁੱਪ ਕਰਵਾ ਦਿੱਤਾ ਸੀ, ਪਰ ਉਸ ਦੀ ਆਤਮਾ ਸ਼ਾਂਤ ਨਹੀਂ ਹੋਈ ਸੀ। ਉਹ ਆਪਣੇ ਬੱਚਿਆਂ ਦੀਆਂ ਲਾਸ਼ਾਂ ਹਿੱਕ ਨਾਲ ਘੁੱਟੀ ਉੱਥੋਂ ਤੁਰ ਗਿਆ। ਪਰ ਛੇ ਮਹੀਨੇ ਪਿੱਛੋਂ ਹੀ ਉਹ ਫਿਰ ਦੇਵਤੇ ਦੇ ਪੈਰਾਂ ਵਿੱਚ ਲਿਟ ਰਿਹਾ ਸੀ ਤੇ ਉੱਚੀ-ਉੱਚੀ ਰੋ ਰਿਹਾ ਸੀ ਤੇ ਦੇਵਤੇ ਨੇ ਉਸ ਨੂੰ ਪੁੱਛਿਆ, "ਕੀ ਗੱਲ ਏ?" "ਮੇਰੀ ਘਰਵਾਲੀ," ਕਿਸਾਨ ਆਪਣੀਆਂ ਹੰਝੂਆਂ ਭਿੱਜੀਆਂ ਗੱਲ੍ਹਾਂ ਦੇਵਤੇ ਦੇ ਪੈਰਾਂ ਨਾਲ ਰਗੜਦਾ ਹੋਇਆ ਬੋਲਿਆ, "ਮੇਰੀ ਘਰਵਾਲੀ ਵੀ ਮਰ ਗਈ। ਪਹਿਲਾਂ ਮੇਰੀ ਫਸਲ ਫਸਲ ਉੱਜੜੀ, ਫਿਰ ਮੇਰੀ ਖੇਤੀ ਰੁੜ੍ਹੀ, ਫਿਰ ਮੇਰੇ ਬੱਚੇ ਮਰ ਗਏ ਤੇ ਹੁਣ ਮੇਰੀ ਘਰਵਾਲੀ ਵੀ ਮੁੱਕ ਗਈ। ਹਾਏ ਓ ਮੇਰੀ ਜ਼ਿੰਦਗੀ ਦਾ ਆਖ਼ਰੀ ਸਹਾਰਾ। ਦੇਵਤਾ ਜੀ, ਹੁਣ ਮੈਂ ਕੀ ਕਰਾਂਗਾ?"
ਦੇਵਤਾ ਕਾਫ਼ੀ ਚਿਰ ਤਾਈਂ ਚੁੱਪ-ਚਾਪ ਬੈਠਾ ਰਿਹਾ। ਉਹਨਾਂ ਦੇ ਸਦਾ ਸ਼ਾਂਤ ਮੁਖ ਉੱਤੇ ਚਿੰਤਾ ਦੀਆਂ ਝੁਰੜੀਆਂ ਦਿਸ ਰਹੀਆਂ ਸਨ ਤੇ ਫਿਰ ਉਹਨਾਂ ਦੇ ਚਿਹਰੇ ਉੱਤੇ ਉਹੀ ਮੁਸਕਾਨ ਆ ਗਈ। ਉਹ ਬੜੇ ਕੋਮਲ, ਗੰਭੀਰ ਅਤੇ ਹਮਦਰਦੀ ਭਰੇ ਲਹਿਜੇ ਵਿੱਚ ਬੋਲੇ, "ਜਦੋਂ ਤੂੰ ਆਪਣੀ ਘਰਵਾਲੀ ਦੀ ਚਿਤਾ ਨੂੰ ਅੱਗ ਵਿਖਾ ਕੇ ਵਾਪਸ ਆ ਰਿਹਾ ਸੈਂ ਤਾਂ ਤੂੰ ਘਾਟ ਦੇ ਕਿਨਾਰੇ ਖਿੜੇ ਹੋਏ ਜੂਹੀ ਦੇ ਫੁੱਲ ਨਹੀਂ ਵੇਖੇ ਸਨ?" ਕਿਸਾਨ ਨੇ ਉੱਤਰ ਦਿੱਤਾ, "ਵੇਖੇ ਸਨ, ਪਰ ਮਹਾਰਾਜ ਜੀ, ਜੂਹੀ ਦੇ ਫੁੱਲਾਂ ਤੇ ਮੇਰੀ ਘਰਵਾਲੀ ਦੀ ਮੌਤ ਦਾ ਕੀ ਸਬੰਧ ਹੈ?" ਦੇਵਤੇ ਨੇ ਉਸ ਨੂੰ ਸਮਝਾਇਆ, "ਜਿੱਥੇ ਚਿਤਾਵਾਂ ਬਲਦੀਆਂ ਨੇ, ਉੱਥੇ ਜੂਹੀ ਦੇ ਫੁੱਲ ਵੀ ਖਿੜਦੇ ਹਨ।" ਪਰ ਕਿਸਾਨ ਦੀ ਸਮਝ ਵਿੱਚ ਕੁਝ ਨਾ ਆਇਆ। ਘਰਵਾਲੀ ਦੀ ਮੌਤ ਨੇ ਉਸ ਦੀ ਅਕਲ ਹੀ ਮਾਰ ਦਿੱਤੀ ਸੀ। ਉਸ ਨੇ ਦੇਵਤੇ ਦੇ ਪੈਰ ਘੁੱਟ ਕੇ ਫੜ ਲਏ ਅਤੇ ਦੁੱਖ ਤੇ ਗੁੱਸੇ ਸਦਕਾ ਪਾਟੀ ਭਰਾਈ ਆਵਾਜ਼ ਵਿੱਚ ਕੂਕਿਆ, "ਪਰ ਮਹਾਰਾਜ, ਉਹ ਮੇਰੀ ਘਰਵਾਲੀ ਸੀ, ਘਰਵਾਲੀ। ਮੇਰੇ ਦਿਲ ਦਾ ਆਖ਼ਰੀ ਸਹਾਰਾ। ਅੱਜ ਉਹ ਸਹਾਰਾ ਵੀ ਨਹੀਂ ਰਿਹਾ, ਦੇਵਤਿਓ!" ਦੇਵਤਾ ਰਤਾ ਵਿਸਤਾਰ ਵਿੱਚ ਗਏ। "ਤੇ ਜਦੋਂ ਤੂੰ ਚਿਤਾ ਨੂੰ ਅਗਨੀ ਹਵਾਲੇ ਕਰਕੇ ਵਾਪਸ ਆ ਰਿਹਾ ਸੈਂ ਤਾਂ ਕੀ ਰਾਹ ਵਿੱਚ ਤੂੰ ਪਿੰਡ ਦੀ ਖੂਹੀ ਉੱਤੇ ਪਾਣੀ ਭਰਦੀਆਂ ਮੁਟਿਆਰਾਂ ਨਹੀਂ ਵੇਖੀਆਂ? ਉਹਨਾਂ ਦੀਆਂ ਨਜ਼ਰਾਂ ਦੇ ਅੰਦਾਜ਼, ਉਹਨਾਂ ਦੇ ਮਿੱਠੇ ਬੋਲਾਂ ਦੀ ਮਹਿਕ, ਉਹਨਾਂ ਦੀ ਸਰੀਰਕ ਰਚਨਾ ਦੀ ਆਨੰਦਮਈ ਗੂੰਜ ਕੀ ਤੈਨੂੰ ਚੇਤੇ ਨਹੀਂ ਰਹੀ?" ਤੇ ਦੇਵਤੇ ਮੌਨ ਹੋ ਗਏ। ਕਿਸਾਨ ਬੜੀ ਦੇਰ ਤੱਕ ਉਹਨਾਂ ਦੇ ਮੂੰਹ ਵੱਲ ਵੇਂਹਦਾ ਰਿਹਾ, ਪਰ ਜਦੋਂ ਦੇਵਤੇ ਦੇ ਮੂੰਹੋਂ ਹੋਰ ਕੋਈ ਸ਼ਬਦ ਨਾ ਨਿਕਲਿਆ ਤਾਂ ਉਹ ਬੁਰਕ ਕੇ ਦੇਵਤੇ ਦੇ ਪੈਰਾਂ ਤੋਂ ਉੱਠਿਆ ਤੇ ਪਾਗਲਾਂ ਵਾਂਗ ਘੂਰੀ ਜਿਹੀ ਵੱਟ ਕੇ ਉਸ ਨੇ ਦੇਵਤੇ ਦੀ ਧੌਣ ਤੋਂ ਫੜ ਲਿਆ ਤੇ ਪੂਰੇ ਜ਼ੋਰ ਨਾਲ ਉਸ ਦਾ ਸਿਰ ਪਿੱਪਲ ਦੇ ਮੁੱਢ ਨਾਲ ਮਾਰਿਆ। ਦੇਵਤੇ ਦੇ ਮੱਥੇ 'ਤੇ ਲਹੂ ਵਗ ਤੁਰਿਆ। ਉਹ ਡਰ ਤੇ ਪੀੜ ਨਾਲ ਕੂਕੇ, "ਓਏ, ਮੇਰਾ ਓ ਸਿਰ ਪਾੜ ਦਿੱਤਾ ਓ!" ਕਿਸਾਨ ਨੇ ਕਿਹਾ, "ਸਿਰ ਪਾੜ ਗਿਆ ਏ ਤਾਂ ਕੀ ਹੋਇਆ? ਉੱਧਰ ਵੇਖ, ਅਸਮਾਨ ਉੱਤੇ ਅਬਾਲੀਆਂ ਉੱਡ ਰਹੀਆਂ ਨੇ।" ਤੇ ਨਾਲ ਦੀ ਨਾਲ ਕਿਸਾਨ ਨੇ ਗੁਜਗੁਜ ਦੇਵਤਾ ਦੇ ਮੂੰਹ ਉੱਤੇ ਘਸੁੰਨ ਵੀ ਜੜ ਦਿੱਤਾ। "ਹਾਏ ਓ ਮੇਰਾ ਦੰਦ ਟੁੱਟ ਗਿਆ!" ਗੁਜਗੁਜ ਦੇਵਤਾ ਪੀੜ ਨਾਲ ਕੂਕਿਆ। "ਦੰਦ ਟੁੱਟ ਗਿਆ ਤਾਂ ਕੀ ਹੋ ਗਿਆ ਏ? ਉਹ ਵੇਖ, ਪਿੱਪਲ ਦੇ ਪਰਲੇ ਪਾਸੇ ਤਲਾਅ ਕੋਲ ਕਿੱਡੇ ਸੋਹਣੇ ਫੁੱਲ ਖਿੜੇ ਹੋਏ ਨੇ।" ਤੇ ਫਿਰ ਕਿਸਾਨ ਨੇ ਦੇਵਤੇ ਦੀ ਬਾਂਹ ਮਰੋੜ ਕੇ ਕਿਸੇ ਟਾਹਣੇ ਵਾਂਗ ਭੰਨ ਦਿੱਤੀ। ਦੇਵਤਾ ਧਾਹਾਂ ਮਾਰਨ ਲੱਗ ਪਿਆ, "ਹਾਏ, ਹਾਏ, ਮੇਰੀ ਬਾਂਹ ਟੁੱਟ ਗਈ!" ਤੇ ਕਿਸਾਨ ਨੇ ਫੇਰ ਅੱਗੋਂ ਉਸ ਦਾ ਜਵਾਬ ਦਿੱਤਾ, "ਬਾਂਹ ਟੁੱਟ ਗਈ ਤਾਂ ਕੀ ਹੋਇਆ ਦੇਵਤਿਓ?" ਕਿਸਾਨ ਹਿਰਖ ਕੇ ਬੋਲਿਆ, "ਸ਼ੁਕਰ ਕਰ ਤੂੰ ਅੰਨ੍ਹਾ ਨਹੀਂ ਹੋਇਆ।" ਤੇ ਉਸੇ ਦਿਨ ਤੋਂ ਰੱਬ ਨੇ ਫ਼ੈਸਲਾ ਕਰ ਲਿਆ ਕਿ ਸਾਰੇ ਦੇਵਤੇ ਪੱਥਰ ਦੇ ਹੋਇਆ ਕਰਨਗੇ ਤੇ ਮੂੰਹੋਂ ਕੁਝ ਨਹੀਂ ਬੋਲਣਗੇ, ਤੇ ਦੇਵਤਾ ਗੂੰਗੇ ਹੋ ਗਏ ਤੇ ਸਾਰੀਆਂ ਜੋ ਹੀ ਦੇਵਤੇ ਉਹ ਬਣ ਗਏ ਪੱਥਰ ਦੇ। ਇਹ ਸੀ ਸਾਡੀ ਅੱਜ ਦੀ ਸਟੋਰੀ। ਜੇਕਰ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।